ਇਸ ਵਕਤ ਦੀ ਖਾਸ ਖਬਰਾਂ ਦੇ ਨਾਲ। ਤੇ 12 ਸਾਲ ਪਹਿਲਾਂ ਜੁੜਾ ਹੈ ਸ਼ਹਿਰ ਦੀ ਇੰਪਰੂਵਮੈਂਟ ਟਰਸਟ ਦੀ 7 ਨੰਬਰ ਸਕੀਮ ਦੇ ਵਿੱਚੋਂ ਇੱਕ ਸਿਰ ਕੱਟੀ ਲਾਸ਼ ਮਿਲਣ ਦੇ ਮਾਮਲੇ ਦੇ ਵਿੱਚ ਸਾਬਕਾ ਏਡੀਜੀਪੀ ਰਾਮ ਸਿੰਘ ਅਤੇ ਆਮ ਆਦਮੀ ਪਾਰਟੀ ਦੇ ਆਗੂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਅਦਾਲਤ ਦੇ ਵੱਲੋਂ ਤਲਬ ਕਰਨ ਦਾ ਪਿਛਲੇ ਦਿਨੀ ਕਾਫੀ ਚਰਚਾ ਵਿੱਚ ਰਿਹਾ ਹੈ ਮਾਮਲਾ। ਇਹ ਮਾਮਲਾ ਹੈ ਸੀ ਕਿ ਇੱਕ ਔਰਤ ਦੇ ਕਤਲ ਦੇ ਦੋਸ਼ ਦੇ ਹੇਠ ਮ੍ਰਿਤਕ ਔਰਤ ਦੇ ਪਤੀ ਅਤੇ ਪਤੀ ਦੇ ਪਰਿਵਾਰਕ ਮੈਂਬਰਾਂ ਨੂੰ ਪੁਲਿਸ ਦੇ ਵੱਲੋਂ ਨਾਜਾਇਜ਼ 10 ਦਿਨ ਹਿਰਾਸਤ ਵਿੱਚ ਰੱਖ ਕੇ ਤਸੀਹੇ ਦਿੱਤੇ ਗਏ ਸਨ। ਬਾਅਦ ਦੇ ਵਿੱਚ ਖੁਲਾਸਾ ਹੋਇਆ ਕਿ ਉਕਤ ਔਰਤ ਤਾਂ ਜਿੰਦੀ ਜਾਗਦੀ ਹੈ ਅਤੇ ਆਪਣੇ ਜਵਾਈ ਨੂੰ ਫਸਾਉਣ ਦੇ ਲਈ ਸਹੁਰੇ ਨੇ ਕਿਸੇ ਹੋਰ ਔਰਤ ਦਾ ਕਤਲ ਦਾ ਕਰਕੇ ਜਿਹੜਾ ਹੈ ਉਸ ਨੂੰ ਆਪਣੀ ਲੜਕੀ ਦੇ ਕੱਪੜੇ ਪਹਿਨਾ ਦਿੱਤੇ ਸਨ। 2017 ਦੇ ਵਿੱਚ ਅਦਾਲਤ ਨੇ ਝੂਠੀ ਸਾਜ਼ਿਸ਼ ਰਚਣ ਦੇ ਅਤੇ ਇੱਕ ਔਰਤ ਦਾ ਕਤਲ ਕਰਨ ਦੇ ਦੋਸ਼ ਦੇ ਹੇਠ ਮਨੋਜ ਕੁਮਾਰ ਦੇ ਸਹੁਰੇ, ਪਤਨੀ ਅਤੇ ਸਾਲੇ ਦੇ ਸਮੇਤ ਕੁੱਲ 8 ਲੋਕਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਅਦਾਲਤ ਦੇ ਵੱਲੋਂ ਮਨੋਜ ਕੁਮਾਰ ਦੀ ਸ਼ਿਕਾਇਤ ਤੇ 8 ਪੁਲਿਸ ਅਧਿਕਾਰੀਆਂ ਨੂੰ ਤਲਬ ਕੀਤਾ ਗਿਆ ਹੈ। ਪੀੜਿਤ ਮਨੋਜ ਕੁਮਾਰ ਦਾ ਦੋਸ਼ ਹੈ ਕਿ ਰਾਜਨੀਤਿਕ ਦਬਾਅ ਦੇ ਹੇਠ ਉੱਚ ਅਧਿਕਾਰੀਆਂ ਨੇ ਮਾਮਲੇ ਦੇ ਵਿੱਚ ਐਸਐਸਪੀ ਨੂੰ ਨਜ਼ਰਅੰਦਾਜ਼ ਕਰਕੇ ਆਪ ਉਸ ਦੇ ਤਸ਼ੱਦਦ ਕੀਤੇ ਸੀ। ਉਹ ਕਹਿੰਦਾ ਹੈ ਕਿ ਇਸ ਝੂਠੇ ਮੁਕੱਦਮੇ ਨੇ ਉਸ ਦੇ 3 ਪਰਿਵਾਰਕ ਮੈਂਬਰਾਂ ਦੀ ਜਾਨ ਲਈ ਅਤੇ ਇਸ ਦੇ ਲਈ ਉਹ ਮਾਮਲੇ ਦੇ ਵਿੱਚ ਸ਼ਾਮਲ ਪੁਲਿਸ ਅਧਿਕਾਰੀਆਂ ਦੇ ਖਿਲਾਫ ਅੰਤ ਤੱਕ ਲੜੇਗਾ। ਮਨੋਜ ਕੁਮਾਰ ਦੀ ਜ਼ੁਬਾਨੀ ਹੀ ਜਾਣਦੇ ਹਾਂ ਕਿ ਇਸ ਪੁਲਿਸ ਅਧਿਕਾਰੀ ਦਾ ਕਿੰਨਾ ਕਸੂਰ ਮੰਨਦਾ ਹੈ। ਤਸ਼ੱਦਦ ਝੱਲਣ ਵਾਲਾ ਪੁਲਿਸ ਕਰਮਚਾਰੀ ਮਨੋਜ ਕੁਮਾਰ ਦੀ ਜ਼ੁਬਾਨੀ ਤੁਹਾਨੂੰ ਸੁਣਵਾਉਂਦੇ ਹਾਂ।
ਮਾਮਲਾ 2011 ਦਾ ਹੈ, ਜਦੋਂ ਇੱਕ ਸਿਰਕੱਟੀ ਲਾਸ਼ ਮਿਲਦੀ ਹੈ ਬੱਸ ਸਟੈਂਡ, ਨਵੇਂ ਬੱਸ ਸਟੈਂਡ ਲੱਗੋਂ ਇੰਪਰੂਵਮੈਂਟ ਟਰਸਟ ਦੀ ਸਕੀਮ ਨੰਬਰ 7 ਵਿੱਚੋਂ। ਮਾਮਲਾ ਬਾਅਦ ਵਿੱਚ ਇਹ ਨਿਕਲਿਆ ਸੀ ਕਿ ਕਿਸੇ ਹੋਰ ਦੀ ਲਾਸ਼, ਕਿਸੇ ਹੋਰ ਔਰਤ ਦੀ ਲਾਸ਼ ਸਹੁਰੇ ਪਰਿਵਾਰ ਵੱਲੋਂ ਆਪਣੇ ਜਵਾਈ ਨੂੰ ਫਸਾਉਣ ਲਈ ਰੱਖ ਦਿੱਤੀ ਗਈ ਸੀ। ਮਾਮਲੇ ਵਿੱਚ ਹੁਣ ਜਵਾਈ ਨੂੰ ਨਜਾਇਜ਼ ਕਸਟਡੀ ਵਿੱਚ ਰੱਖਣ ਲਈ ਪੁਲਿਸ ਅਧਿਕਾਰੀਆਂ ਦੇ ਵਾਰੰਟ ਵੀ ਨਿਕਲੇ ਹੈ। ਵੱਡੇ ਪੁਲਿਸ ਅਧਿਕਾਰੀ ਅਦਾਲਤ ਵੱਲੋਂ ਤਲਬ ਕੀਤੇ ਗਏ ਹੈ। ਪੀੜਤ ਜੋ ਖੁਦ ਵੀ ਪੁਲਿਸ 'ਚ ਨੇ, ਸਾਡੇ ਨਾਲ ਹੈ, ਪੂਰਾ ਮਾਮਲਾ ਜਾਣਦੇ ਆ ਇਹਨਾਂ ਕੋਲੋਂ। ਮਨੋਜ ਕੁਮਾਰ ਜੀ ਨਾਲ ਗੱਲਬਾਤ ਕਰਦੇ ਆ। ਹਾਂਜੀ ਮਨੋਜ ਕੁਮਾਰ ਜੀ, ਸ਼ੁਰੂਆਤ ਤੋਂ ਦੱਸੋ ਕੀ ਹੈ ਪੂਰਾ ਮਾਮਲਾ?
16 ਅਪ੍ਰੈਲ 2003 ਵਿੱਚ ਮੇਰੀ ਮੈਰਿਜ ਹੋਈ ਸੀ ਗੋਲਡੀ ਪੁੱਤਰੀ ਬੁਗਾ ਮਸੀਹ ਵਾਸੀ ਮਾਨ ਪਿੰਡ ਮਾਨ ਚੋਪੜਾ ਨਾਲ, ਜਿਸ ਵਿੱਚੋਂ ਮੇਰੇ ਦੋ ਲੜਕੇ ਪੈਦਾ ਹੋਏ। ਮੇਰਾ ਸਹੁਰਾ ਜਿਹੜਾ ਆ, ਮੇਰੀ ਸੱਸ ਦੀ ਮੌਤ ਤੋਂ ਬਾਅਦ ਆਪਣਾ ਵਿਆਹ ਕਰਨਾ ਚਾਹੁੰਦਾ, ਇਸ ਲਈ ਉਹਨੇ ਮੈਨੂੰ ਕਹਿ ਦਿੱਤਾ ਸੀ ਕਿ ਮੈਂ ਆਪਣੀ ਲੜਕੀ ਜਿਹੜੀ ਆ ਹੋਰ ਕਿਤੇ ਵਿਆਹ ਦੇਣੀ ਆ ਤੇ ਤੂੰ ਆਪਣੇ ਬੱਚੇ ਲੈ ਲਾ। ਜੇਕਰ ਤੂੰ ਇਹ ਕੰਮ ਨਹੀਂ ਕੀਤਾ ਤੇ ਸਾਡੇ ਕੋਲ ਇੱਕ ਅਜਿਹੀ ਔਰਤ ਵੀ ਹੈਗੀ ਹੈ HIV ਪੀੜਤ, ਜਿਹਦੇ ਮਾਂ-ਬਾਪ ਵੀ ਦੁਖੀ ਆ ਤੇ ਉਹਦਾ ਘਰ ਵਾਲਾ ਵੀ ਉਹਦੇ ਤੋਂ ਨਾ ਦੁਖੀ ਆ, ਉਹ ਛੁਟਕਾਰਾ ਪਾਉਣਾ ਚਾਹੁੰਦੇ ਨੇ। ਅਸੀਂ ਉਹਨੂੰ ਵੱਢ ਕੇ ਤੈਨੂੰ ਉਸਦੇ ਝੂਠੇ ਕਤਲ ਕੇਸ ਵਿੱਚ ਨਾ ਨਾ ਫਸਾਇਆ ਤੇ ਗੱਲ ਕਰੀ ਤੂੰ।
ਮਤਲਬ ਤੁਹਾਨੂੰ ਪਹਿਲੇ ਹੀ ਦੱਸ ਦਿੱਤਾ ਗਿਆ ਸੀ ਕਿ ਇਹ ਉਹਨਾਂ ਨੇ ਕਰਨਾ ਵਾ, ਫੇਰ ਏਦਾਂ ਹੀ ਕੀਤਾ ਉਹਨਾਂ ਨੇ?
ਹਾਂ, ਹਿੰਟ ਦੇ ਦਿੱਤਾ ਸੀ ਮੈਂ ਪੁਲਿਸ ਨੂੰ ਦੱਸ। ਹਾਂਜੀ, ਉਹਨਾਂ ਨੇ ਇਸੇ ਤਰ੍ਹਾਂ ਹੀ ਕੀਤਾ। ਹਾਂਜੀ, ਉਹਨਾਂ ਨੇ
ਕਦੋਂ ਦੀ ਗੱਲ ਹੈ?
9/12/2011 ਨੂੰ ਮੇਰੇ ਸਹੁਰੇ ਨੇ ਮੇਰੀ ਘਰ ਵਾਲੀ ਨੂੰ ਬਹਾਨੇ ਨਾਲ ਆਪਣੇ ਘਰ ਬੁਲਾ ਲਿਆ। ਉਹ ਦਿਨ ਸ਼ੁੱਕਰਵਾਰ ਸੀਗਾ ਤੇ ਇਹਨਾਂ ਨੇ ਐਤਵਾਰ ਦੀ ਰਾਤ 12 ਨੂੰ ਇਹਨਾਂ ਨੇ 11 ਨੂੰ ਕਤਲ ਕਰ ਦਿੱਤਾ ਵਾ, 11-12 ਦੀ ਦਰਮਿਆਨੀ ਰਾਤ ਨੂੰ। ਉਹ ਜਨਾਨੀ ਨੂੰ ਮੇਰੀ ਘਰ ਵਾਲੀ ਦੇ ਕੱਪੜੇ ਪਵਾ ਕੇ ਤੇ ਜੁੱਤੀ ਪਵਾ ਕੇ ਫਰੋਜੀ ਰੰਗ ਦੀ, ਕੁਝ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਕੱਪੜੇ ਪਵਾਏ, ਔਰ ਮੇਰੇ ਗਹਿਣੇ ਗੱਟੇ ਪਵਾਏ ਉਹਨੂੰ, ਜਿਸ ਤਰ੍ਹਾਂ ਕਿ ਪੂਰੀ ਉਹਦੀ ਸ਼ਕਲ ਜਿਹੜੀ ਆ ਨਾ, ਮਤਲਬ ਕਿ ਇੱਕ ਪਹਿਰਾਵੇ ਤੋਂ ਇੱਦਾਂ ਲੱਗੇ ਕਿ ਜਿਸ ਤਰ੍ਹਾਂ ਮੇਰੀ ਪਤਨੀ ਗੋਲਡੀ ਆ। ਹਾਂਜੀ, ਤੇ ਜੋ ਉਹਦਾ ਕਤਲ ਜਿਹੜਾ ਕੀਤਾ ਇਹਨਾਂ ਨੇ MLA ਦੀ ਬੰਬੀ ਦੇ ਵਿੱਚ, ਉਸ ਤੋਂ ਬਾਅਦ ਇਹਨਾਂ ਨੇ ਉਹਦੀ ਜਿਹੜੀ ਸਿਰ ਕੱਟੀ ਲਾਸ਼ ਆ ਉਹਨੂੰ ਉਹਦੀ ਸਿਰ ਲਾਹ ਦਿੱਤਾ ਨਾਲੋਂ, ਤਾਂ ਕਿ ਉਹਦੀ ਪਹਿਚਾਣ ਜਿਹੜੀ ਆ ਨਾ ਉਹ ਮੇਰੀ ਪਤਨੀ ਦੇ ਰੂਪ ਵਿੱਚ ਕੀਤੀ ਜਾ ਸਕੇ। ਤੇ ਅਗਲੇ ਦਿਨ ਹੀ ਇਹਨਾਂ ਨੇ ਫਿਰ ਸੋਮਵਾਰ ਨੂੰ ਪਹਿਚਾਣ ਕਰਕੇ ਉਹਦੀ ਆਪਣੀ ਕੁੜੀ ਦੇ ਰੂਪ ਦੇ ਵਿੱਚ ਤੇ ਮੇਰੇ ਖਿਲਾਫ ਮੁਕੱਦਮਾ ਦਰਜ ਕਰਾ ਦਿੱਤਾ, ਮੇਰੇ ਤੇ ਕੁਛ ਮੇਰੇ ਪਰਿਵਾਰਕ ਮੈਂਬਰਾਂ ਦੇ ਖਿਲਾਫ। ਤੇ ਪੁਲਿਸ ਨੇ ਜਿਹੜਾ ਆ 2 ਵਜੇ ਫਿਰ ਰੇਡ ਮਾਰਿਆ, 2-2:30 ਵਜੇ ਦੇ ਕਰੀਬ ਇੱਥੇ ਮੇਰੇ ਕੁਆਟਰ ਨੰਬਰ 37, ਸਰਕਾਰੀ ਕੁਆਟਰ ਨੰਬਰ 37।
ਇਸ ਤੋਂ ਪਹਿਲੇ ਇਹਨਾਂ ਵੱਲੋਂ ਧਰਨਾ ਲਾਉਣ ਦੀ ਵੀ ਖਬਰ ਆਈ ਸੀ।
ਹਾਂਜੀ, ਇਹਨਾਂ ਨੇ ਨਾਲ ਹੀ ਕਿਤੇ ਨਾ ਧਰਨਾ ਲਾਇਆ। ਮੈਨੂੰ ਨਹੀਂ ਇਹ ਗੱਲ ਦਾ ਪਤਾ, ਕਿਉਂਕਿ ਜਿਸ ਵੇਲੇ ਮੈਨੂੰ ਗ੍ਰਿਫਤਾਰ ਕੀਤਾ ਗਿਆ, ਮੇਰੀ ਘਰ ਵਾਲੀ ਜਿਹੜੀ ਆ ਨਾਲ ਦੇ ਕੁਆਟਰ ਵਿੱਚੋਂ ਹੀ ਆਪਣੇ ਸਿਲਾਈ ਦੀ ਦਿੱਤੇ ਹੋਏ ਕੱਪੜੇ ਲੈ ਰਹੀ ਆ। ਜਿਸ ਲਈ ਮੈਨੂੰ ਪੁਲਿਸ ਪਾਰਟੀ ਨੇ ਚੁੱਕ ਕੇ ਖੜਿਆ ਕਰ ਸਾਡੇ ਮੂੰਹ ਤੇ ਕੱਪੜਾ ਲਪੇਟ ਲਿਆ।
ਤੁਸੀਂ ਦੇਖ ਲਿਆ ਸੀ ਉਹਨੂੰ?
ਉਹਨੂੰ ਮੈਂ ਦੇਖ ਲਿਆ ਸੀ, ਮੈਂ ਤਾਈਓ ਅੰਦਰ ਹੀ ਕਹਿੰਦਾ ਕਿ ਮੈਂ ਕਿਹਾ ਮੇਰੀ ਘਰ ਦੀ ਜਿੰਦੀ ਆ। ਔਰ ਇਹ ਗੱਲ ਜਿਹੜੀ ਅਖਬਾਰਾਂ ਵਿੱਚ ਵੀ ਆਈ ਆ ਉਸ ਟਾਈਮ ਦੇ ਉੱਤੇ।
ਤੇ ਤੁਹਾਡੀ ਅਰੈਸਟ ਪਾਈ ਗਈ?
ਨਹੀਂ, ਮੇਰੀ ਅਰੈਸਟ ਨਹੀਂ ਪਾਈ ਗਈ। ਮੈਨੂੰ ਇਹਨਾਂ ਨੇ ਨਜਾਇਜ਼ ਹਿਰਾਸਤ ਵਿੱਚ ਰੱਖਿਆ 10 ਦਿਨ ਤੱਕ ਅਲੱਗ-ਅਲੱਗ ਪੁਲਿਸ ਥਾਣਿਆਂ ਵਿੱਚ।
ਕਿੰਨੀ ਕੁ ਮਾਰ ਕੁਟਾਈ ਕੀਤੀ ਗਈ?
ਕਾਫੀ ਮਾਰ ਕੁਟਾਈ ਕਰਦੇ ਰਹੇ, ਜਿਹਦੇ ਨਾਲ ਮੇਰੇ ਦਰਦਾਂ ਵੀ ਹੁੰਦੀਆਂ ਅੱਜ ਤੱਕ। ਜੋ ਇਹਨਾਂ ਨੇ ਸਾਡੇ IPS police officer ਸੀਗੇ, ਠੁੱਡ ਮਾਰਦੇ ਰਹੇ ਨੇ ਮੇਰੇ ਲੱਕ ਦੇ ਵਿੱਚ, ਉਹਦੇ ਨਾਲ ਮੇਰੀ ਲੱਕ ਦੀ ਜਿਹੜੀ ਨਾੜੀ ਉਹ ਬਲੋਕਜ ਹੋ ਚੁੱਕੀ ਆ। ਮੈਂ ਅਦਾਲਤ ਵਿੱਚ ਵੀ ਦੱਸਿਆ ਇਹਦੇ ਬਾਰੇ ਵਿੱਚ।
ਬਾਅਦ ਚ ਸਿਰ ਕੱਟੀ ਲਾਸ਼ ਦਾ ਰਹੱਸ ਕਿੱਦਾਂ ਖੁਲਾਸਾ ਹੋਇਆ?
ਇਹਨਾਂ ਨੂੰ ਮੈਂ ਦੱਸਿਆ ਸੀਗਾ ਇਹ ਇੱਕ ਦੋ ਜਗ੍ਹਾ ਕਿ ਮੇਰੀ ਘਰ ਵਾਲੀ ਜਿਹੜੀ ਆ ਉਹ ਤਾਂ ਜੈਪੁਰ ਬਰਾਮਦ ਹੋ ਸਕਦੀ ਹੈ ਜਾਂ ਜੰਮੂ ਹੋ ਸਕਦੀ ਹੈ। ਜਿਹੜੇ ਸੀ ਸਟਾਫ ਦੇ ਇੰਚਾਰਜ ਸੀਗੇ ਉਸ ਟਾਈਮ 'ਤੇ ਵਧੀਆ ਸੀਗੇ, ਠਾਕੁਰ ਬਲਦੇਵ ਸਿੰਘ, ਉਹਨਾਂ ਨੇ ਆਪਣੇ ਤੌਰ 'ਤੇ ਮੈਨੂੰ ਕਹਿਣ ਲੱਗੇ ਕਿ ਮੈਨੂੰ ਪਤਾ ਕਿ ਤੂੰ ਇਹ ਕਤਲ ਨਹੀਂ ਕੀਤਾ, ਸਾਡੇ ਆਫਿਸਰ ਜਿਹੜੇ ਨੇ ਨਾ ਜਾਣਬੁੱਝ ਕੇ MLA ਤੇ ਮੰਤਰੀ ਦੇ ਪਿੱਛੇ ਲੱਗ ਕੇ ਤੁਹਾਨੂੰ ਫਸਾ ਰਹੇ ਆ। ਉਹਨਾਂ ਨੇ ਨਿੱਜੀ ਤੌਰ 'ਤੇ ਜਾ ਕੇ ਆਪ ਹੀ ਰੇਡ ਮਾਰਿਆ ਤੇ ਮੇਰੀ ਘਰ ਦੀ ਜਿਹੜੀ ਬਰਾਮਦ ਕਰ ਲਿਆਂਦੀ।
ਮਾਮਲੇ 'ਚ 8 ਲੋਕਾਂ ਨੂੰ ਸਜ਼ਾ ਹੋ ਚੁੱਕੀ ਹੈ, ਕਿਹਨੂੰ ਕਿਹਨੂੰ ਸਜ਼ਾ ਹੋਈ ਹੈ?
ਇਹਦੇ ਵਿੱਚ ਮੇਰੇ ਸਹੁਰੇ ਨੂੰ, ਮੇਰੇ ਸਾਲੇ ਨੂੰ, ਤਾਏ ਸਹੁਰੇ ਦੇ ਮੁੰਡੇ, ਕੁਛ ਆਦਮੀ ਜਿਨ੍ਹਾਂ ਨੇ ਇਹਨਾਂ ਲਾਸ਼ ਦੀ ਝੂਠੀ ਉਦੋਂ ਸ਼ਨਾਖਤ ਕੀਤੀ ਸੀਗੀ ਜਾਣਬੁੱਝ ਕੇ।
ਤੇ ਉਸ ਤੋਂ ਬਾਅਦ ਤੁਸੀਂ ਨਜਾਇਜ਼ ਕਸਟਡੀ ਦਾ ਕੇਸ ਕੀਤਾ, ਕਦੋਂ ਕੀਤਾ ਸੀ ਤੇ ਕਿਹੜੇ ਕਿਹੜੇ ਆਫੀਸਰ ਉਹਦੇ ਵਿੱਚ ਆਏ ਹੈ?
ਮੈਂ ਇਹ ਕੇਸ ਜਦੋਂ ਟਰਾਇਲ ਚੱਲਦਾ ਸੀ ਉਸ ਟਾਈਮ 'ਤੇ ਕੀਤਾ ਸੀ ਇਹ ਕੰਪਲੇਂਟ ਕੇਸ। ਉਹਨਾਂ ਵਿੱਚ ਹੁਣ ਉਸ ਟਾਈਮ ਦੇ ਉੱਤੇ ਜਦੋਂ ਇਹ ਤੈਨਾਤ ਸੀਗੇ ਉਸ ਟਾਈਮ ਦੇ ਉੱਤੇ SHO ਹੀ ਜਿਹੜੇ ਯਾਦਵਿੰਦਰ ਸਿੰਘ, ਜੋਗਾ ਸਿੰਘ ਸਦਰ ਦੇ ਸੀ ਤੇ ਯਾਦਵਿੰਦਰ ਸਿਟੀ ਦੇ SHO ਸੀਗੇ ਉਸ ਟਾਈਮ 'ਤੇ, ਤੇ DSP city ਹੈਗੇ ਸੀ ਅਜਿੰਦਰ ਸਿੰਘ, ਉਹਨਾਂ ਕੋਲ ਸਿਟੀ ਸਦਰ ਸੀਗਾ DSP।
ਮਾਮਲੇ ਵਿੱਚ ਰਾਮ ਸਿੰਘ ਉਹਨਾਂ ਦਾ ਨਾਮ ਆ ਰਿਹਾ ਹੈ, ਜਿਹੜੇ aam aadmi party ਦੇ ਅੱਜਕੱਲ੍ਹ ਆਗੂ ਨੇ ਕੁੰਵਰ ਵਿਜੇ ਪ੍ਰਤਾਪ, ਉਹਨਾਂ ਦਾ ਨਾਮ ਆ ਰਿਹਾ ਹੈ, ਉਹਨਾਂ ਦਾ ਕੀ ਰੋਲ ਸੀ ਵਿੱਚ?
ਇਹਨਾਂ ਦਾ ਰੋਲ ਇਹ ਸੀ ਕਿ ਇਹਨਾਂ ਸਾਰਿਆਂ ਨੇ ਸਾਨੂੰ ਉਸ ਟਾਈਮ ਦੇ ਉੱਤੇ ਚੁੱਕਿਆ ਇੱਥੋਂ ਕੁਆਟਰ ਦੇ ਵਿੱਚੋਂ, ਇਹਨਾਂ ਦੀ ਰਹਿਨੁਮਾਈ ਨੇ ਚੁੱਕਿਆ ਗਿਆ, ਕਿਉਂਕਿ SSP ਦਾ ਵਿੱਚ ਕੋਈ ਰੋਲ ਨਹੀਂ, ਜਦ ਕਿ SSP ਦੀ ਡਿਊਟੀ ਬਣਦੀ ਸੀ ਸਾਨੂੰ ਗ੍ਰਿਫਤਾਰ ਕਰਾਉਣਾ ਜਾਂ ਪੁੱਛਗਿੱਛ ਕਰਨੀ। ਉਹਨੇ ਕਹਿਤਾ ਕਿ ਮੈਨੂੰ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈਗਾ। ਉਸ ਟਾਈਮ ਦੇ ਉੱਤੇ ਵਰਿੰਦਰਪਾਲ ਸਿੰਘ PPS ਜਿਹੜੇ ਸਾਡੇ SSP ਸੀਗੇ, ਉਹਨਾਂ ਮੈਨੂੰ ਕਿਹਾ ਕਿ ਬੇਟਾ ਜਿੰਨਾ ਜੋ ਵੀ ਕਰ ਰਹੇ ਨੇ ਆਪ ਕਰ ਰਹੇ, ਮੈਂ ਇਹਦੇ ਵਿੱਚ ਕੁਛ ਨਹੀਂ ਲੈਣਾ ਦੇਣਾ ਹੈਗਾ।
ਇਹਨਾਂ ਨੇ
ਇਹਨਾਂ ਦਾ ਕੀ ਇੰਟਰਸਟ ਸੀ ਵਿੱਚ?
ਮੈਨੂੰ ਇਹਦੇ ਬਾਰੇ ਵਿੱਚ ਨਹੀਂ ਪਤਾ। ਇਹ ਕਹਿੰਦੇ ਇਹਨਾਂ ਧਰਨੇ ਲਾਏ ਦੇ ਆ, ਇਹ ਡੀਆਈਜੀ ਸਾਹਿਬ ਆਏ ਆ।
ਮਤਲਬ ਇਹਨਾਂ ਤੇ ਪੋਲੀਟੀਕਲ ਪ੍ਰੈਸ਼ਰ ਸੀ ਇਹਨਾਂ।
ਹਾਂਜੀ, ਡੀਆਈ ਸਾਹਿਬ ਆਪ ਆਏ, ਕਿਉਂਕਿ ਬਾਰਡਰ ਰੇਂਜ ਦੇ ਵਿੱਚ ਰਾਮ ਸਿੰਘ ਉਦੋਂ ਡੀਆਈਜੀ ਸੀਗੇ।
ਉਸ ਤੋਂ ਬਾਅਦ ਤੁਸੀਂ ਜਿਹੜੀ ਅਦਾਲਤੀ ਕਾਰਵਾਈ ਕੀਤੀ, ਉਹਦੇ 'ਚ summoning ਹੋਈ ਹੈ, ਕੀ ਕੀ ਕਾਰਵਾਈ ਹੈ ਉਹਦੇ 'ਚ?
ਉਹਦੇ 'ਚ ਇਹਨਾਂ ਨੂੰ ਕੁਝ ਆਦਮੀਆਂ ਨੂੰ ਤਾਂ ਅਰੈਸਟ ਆਰਡਰ ਹੋਏ ਨੇ ਤੇ ਕੁਝ ਦੇ ਸੰਮਨ ਜਾਰੀ ਹੋਏ ਆ ਇਹਦੇ 'ਚ, ਜਿਹਦੇ 'ਚ ਮੈਂ ਸੁਪਰੀਮ ਕੋਰਟ ਦੇ ਹੁਕਮ ਤੇ ਇਹਨਾਂ ਦੇ ਕੰਪਲੇਂਟ ਕੇਸ ਕੀਤਾ ਹੈ, ਕਿਉਂਕਿ ਅੱਜ FIR ਦਰਜ ਕਰਨੀ ਸੀ, ਪੁਲਿਸ ਅਧਿਕਾਰੀਆਂ ਉੱਤੇ FIR ਦਰਜ ਨਹੀਂ ਕੀਤੀ, ਕਿਉਂਕਿ ਜੋ ਸੁਪਰੀਮ ਕੋਰਟ ਦਾ ਆਰਡਰ ਸੀਗਾ ਏਕੇ ਸਿਕਰੀ ਦੀ ਅਦਾਲਤ ਦਾ।
ਹੁਣ ਮਨੋਜ ਜੀ, ਲੰਬੀ ਲੜਾਈ ਲੜੀ ਹੈ ਤੁਸੀਂ ਇਸ ਮਾਮਲੇ 'ਚ ਇਨਸਾਫ ਲੈਣ ਲਈ, ਕਾਫੀ ਪੁਲਿਸ ਅਧਿਕਾਰੀਆਂ ਨੂੰ summoning ਵੀ ਹੋਈ ਹੈ, ਇੱਕ ਦੇ ਅਰੈਸਟ ਵਾਰੰਟ ਵੀ ਨਿਕਲੇ ਹੈ। ਅੱਗੋਂ ਕਦੋਂ ਤੱਕ ਲੜਾਈ ਹੈ ਤੇ ਕੀ ਇਨਸਾਫ ਚਾਹੁੰਦੇ ਹੋ ਹੋਰ?
ਆਪਾਂ ਇਹਨਾਂ ਨੂੰ ਇਹ ਚਾਹੁੰਦੇ ਕਿ ਮੇਰੇ ਤਿੰਨ ਜੀ ਜਿਹੜੇ ਇਹਨਾਂ ਨੇ ਪੁਲਿਸ ਦੀ ਮਾਰਕੁੱਟ ਨਾਲ, ਪੁਲਿਸ ਦਾ ਡਰ ਦਿਲ ਵਿੱਚ ਬੈਠ ਜਾਣ ਕਰਕੇ ਮੇਰੇ ਚਾਚਾ ਚਾਚੀ ਜੀ ਤੇ ਮੇਰੇ ਪਿਤਾ ਜੀ ਦੀ ਡੈਥ ਹੋਈ ਆ। ਠੀਕ ਹੈ, ਇਹਦੇ 'ਚ ਅਸੀਂ ਬਹੁਤ ਜ਼ਿਆਦਾ ਤਸ਼ੱਦਦ ਸਹਿਆ ਪੁਲਿਸ ਦਾ, ਇਕੱਠੇ ਜੀਆਂ ਨੇ ਉਸ ਟਾਈਮ ਦੇ ਉੱਤੇ ਜਦੋਂ ਆਪਾਂ ਅੰਦਰ ਸੀਗੇ ਇਹਨਾਂ ਦੀ ਹਿਰਾਸਤ ਦੇ ਵਿੱਚ, ਨਜਾਇਜ਼ ਹਿਰਾਸਤ ਦੌਰਾਨ। ਮੈਂ ਬਸ ਇਹੀ ਚਾਹੁੰਦਾ ਵਾਂ ਕਿ ਸਾਨੂੰ ਵੀ ਇਨਸਾਫ ਮਿਲਣਾ ਚਾਹੀਦਾ ਹੈ ਕਿ ਅੱਗੇ ਤੋਂ ਕੋਈ ਇਹੋ ਜਿਹਾ ਕਾਰਵਾਈ ਨਾ ਹੋਵੇ, ਕਿ ਪੁਲਿਸ ਜਿਹੜੀ ਇੱਕ ਜਾਂਚ ਏਜੰਸੀ ਹੈ, ਸਾਨੂੰ ਪੁਲਿਸ ਨੂੰ ਕਦੇ ਵੀ MLA ਜਾਂ ਮੰਤਰੀ ਦੇ ਬਹਿਕਾਵੇ ਵਿੱਚ ਨਹੀਂ ਆਉਣਾ ਚਾਹੀਦਾ। ਪੁਲਿਸ ਨੂੰ ਇਹਨਾਂ ਤੋਂ ਦੂਰ ਰਹਿ ਕੇ ਆਪਣੇ ਕੰਮਕਾਜ ਕਰਨੇ ਚਾਹੀਦੇ ਆ।
ਤੇ ਬਿਲਕੁਲ ਜੀ, ਮਨੋਜ ਕੁਮਾਰ ਜੀ, ਜਿਨ੍ਹਾਂ ਨਾਲ ਨਾਇਨਸਾਫੀ ਹੋਈ, ਪੁਲਿਸ 'ਚ ਹੁੰਦਿਆਂ ਹੋਇਆਂ ਵੀ ਇਹਨਾਂ ਨੂੰ 10 ਦਿਨ ਦੇ ਕਰੀਬ ਨਾਜਾਇਜ਼ ਹਿਰਾਸਤ ਵਿੱਚ ਰੱਖਿਆ ਗਿਆ, ਨਾਜਾਇਜ਼ ਮਾਰਕੁਟਾਈ ਕੀਤੀ ਗਈ ਤੇ ਉਸ ਮਾਮਲੇ ਵਿੱਚ ਸਜ਼ਾ ਕਿਸੇ ਹੋਰ ਨੂੰ ਹੋਈ ਜਿਨ੍ਹਾਂ ਨੇ ਕਤਲ ਕੀਤਾ ਸੀ 8 ਪਰਿਵਾਰ ਦੇ ਮੈਂਬਰਾਂ ਨੂੰ, ਉਹਨਾਂ ਨੂੰ ਸਜ਼ਾ ਹੋ ਚੁੱਕੀ ਹੈ। ਲੇਕਿਨ ਪੁਲਿਸ ਅਧਿਕਾਰੀ ਜਿਨ੍ਹਾਂ ਨੇ ਪੋਲੀਟੀਕਲ ਸ਼ਹਿ ਤੇ ਮਨੋਜ ਜੀ ਤੇ ਤਸ਼ੱਦਦ ਕੀਤੇ, ਉਹਨਾਂ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਲੰਬੀ ਲੜਾਈ ਲੜ ਰਹੇ ਹੈ ਤੇ ਹੁਣ summoning ਹੋਈ ਹੈ, ਅਦਾਲਤ ਵੱਲੋਂ ਪੁਲਿਸ ਅਧਿਕਾਰੀਆਂ ਨੂੰ summoning ਹੋਈ ਹੈ ਤੇ ਮਨੋਜ ਜੀ ਦਾ ਕਹਿਣਾ ਹੈ ਕਿ ਅੰਤ ਤੱਕ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਉਹ ਲੜਾਈ ਲੜਨਗੇ। ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, ਗੁਰਦਾਸਪੁਰ।
ਇਹ ਸੁਪਰੀਮ ਕੋਰਟ ਦਾ ਆਰਡਰ।